ਹਾਂਜੀ ਸੰਗਤ ਜੀ, ਸ੍ਰੀ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੇ ਆਉਣਾ। ਸ੍ਰੀ ਅਮਰਦਾਸ ਜੀ ਦੇ ਭਤੀਜੇ ਨਾਲ ਗੁਰੂ ਅੰਗਦ ਸਾਹਿਬ ਜੀ ਦੀ ਸਪੁੱਤਰੀ ਬੀਬੀ ਅਮਰੋ ਵਿਆਹੀ ਹੋਈ ਸੀ। ਜਿਸ ਤਰ੍ਹਾਂ ਆਪਾਂ ਸਾਰੇ ਇਸ ਸਾਖੀ ਤੋਂ ਭਲੀ ਭਾਂਤ ਜਾਣੂ ਹਾਂ ਕਿ ਇੱਕ ਦਿਨ ਬੀਬੀ ਅਮਰੋ ਜੀ ਸਵੇਰੇ ਸਵੇਰੇ ਦੁੱਧ ਰਿੜਕ ਰਹੇ ਸੀ ਤੇ ਬਾਣੀ ਗਾ ਰਹੇ ਸੀ। ਜਦੋਂ ਇਹ ਬਾਣੀ ਗੁਰੂ ਅਮਰਦਾਸ ਜੀ ਦੇ ਕੰਨਾਂ ਵਿੱਚ ਪਈ ਤਾਂ ਉਹਨਾਂ ਨੂੰ ਬੜਾ ਆਨੰਦ ਮਿਲਿਆ। ਫਿਰ ਉਹਨਾਂ ਨੇ ਪੁੱਛਿਆ ਕਿ ਬੇਟਾ, ਤੁਸੀਂ ਇਹ ਕਿਹੜੀ ਬਾਣੀ ਗਾ ਰਹੇ ਹੋ? ਉਹਨਾਂ ਦੱਸਿਆ ਕਿ ਇਹ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਜੀ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ। ਤਾਂ ਫਿਰ ਗੁਰੂ ਅਮਰਦਾਸ ਜੀ ਦੇ ਮਨ ਵਿੱਚ ਗੁਰੂ ਅੰਗਦ ਸਾਹਿਬ ਜੀ ਨੂੰ ਮਿਲਣ ਦੇ ਲਈ ਤਾਂਘ ਪੈਦਾ ਹੋਈ। ਉਹਨਾਂ ਨੇ ਕਿਹਾ, ਪੁੱਤਰੀ, ਮੈਨੂੰ ਆਪਣੇ ਗੁਰੂ ਪਿਤਾ ਨਾਲ ਮਿਲਾਓ। ਪਿਤਾ ਸਮਾਨ ਬਿਰਧ ਸ਼੍ਰੀ ਅਮਰਦਾਸ ਜੀ ਨੂੰ ਪਿਤਾ ਕੋਲ ਲੈ ਕੇ ਜਾਣ ਲਈ ਬੀਬੀ ਅਮਰੋ ਜੀ ਨੇ ਸੱਸ ਸਹੁਰੇ ਅਤੇ ਪਤੀ ਤੋਂ ਆਗਿਆ ਲਈ ਤੇ ਆਪ ਜੀ ਨੂੰ ਨਾਲ ਲੈ ਕੇ ਖਡੂਰ ਸਾਹਿਬ ਵੱਲ ਬਹਿਲ ਵਿੱਚ ਬੈਠ ਕੇ ਤੁਰ ਪਏ। ਘਰ ਪਹੁੰਚ ਕੇ ਬੀਬੀ ਸ਼੍ਰੀ ਅਮਰਦਾਸ ਜੀ ਨੂੰ ਇੱਕ ਵੱਖਰੇ ਕਮਰੇ ਵਿੱਚ ਬਿਠਾਲ ਕੇ ਆਪ ਗੁਰੂ ਪਿਤਾ ਜੀ ਪਾਸ, ਜਿੱਥੇ ਉਹ ਬਿਰਾਜ ਰਹੇ ਸਨ, ਚਲੇ ਗਏ। ਗੁਰੂ ਜੀ ਨੇ ਆਪਣੀ ਸਪੁੱਤਰੀ ਨੂੰ ਵੇਖ ਕੇ ਪਿਆਰ ਦਿੱਤਾ, ਸੁੱਖ ਸਾਂਦ ਪੁੱਛੀ ਅਤੇ ਕਿਹਾ, ਬੇਟਾ, ਜਿਨ੍ਹਾਂ ਨੂੰ ਨਾਲ ਲੈ ਕੇ ਆਈ ਹੈਂ, ਉਹਨਾਂ ਨੂੰ ਵੱਖ ਕਿਉਂ ਬਿਠਾ ਦਿੱਤਾ ਹੈ? ਉਹਨਾਂ ਨੂੰ ਵੀ ਸਾਡੇ ਪਾਸ ਲੈ ਆ। ਜਦ ਇਹ ਗੱਲ ਬੀਬੀ ਜੀ ਨੇ ਸ਼੍ਰੀ ਅਮਰਦਾਸ ਜੀ ਨੂੰ ਦੱਸੀ ਤਾਂ ਆਪ ਬਹੁਤ ਪ੍ਰਸੰਨ ਹੋਏ ਅਤੇ ਉੱਠ ਕੇ ਬੀਬੀ ਨਾਲ ਗੁਰੂ ਜੀ ਦੇ ਪਾਸ ਆ ਗਏ। ਗੁਰੂ ਜੀ ਆਪ ਜੀ ਨੂੰ ਆਪਣਾ ਕੁੜਮ ਜਾਣ ਕੇ ਅੱਗੋਂ ਉੱਠ ਕੇ ਮਿਲੇ ਅਤੇ ਸਤਿਕਾਰ ਨਾਲ ਪਾਸ ਬਿਠਾਲ ਕੇ ਕੁਸ਼ਲਤਾ ਪੁੱਛੀ। ਆਪ ਜੀ ਨੇ ਕਿਹਾ, ਮਹਾਰਾਜ, ਆਪ ਹੁਣ ਮੈਨੂੰ ਆਪਣਾ ਕੁੜਮ ਨਾ ਸਮਝੋ, ਮੈਂ ਆਪ ਜੀ ਦਾ ਸਿੱਖ ਬਣਨ ਆਇਆ ਹਾਂ। ਆਪ ਗੁਰੂ ਬਣੋ ਤੇ ਮੈਨੂੰ ਉਪਦੇਸ਼ ਦੇ ਕੇ ਸਿੱਖ ਬਣਾਓ। ਇਤਨੇ ਸਮੇਂ ਨੂੰ ਜਦ ਲੰਗਰ ਤਿਆਰ ਹੋ ਗਿਆ ਤਾਂ ਗੁਰੂ ਜੀ ਨੇ ਆਪ ਜੀ ਨੂੰ ਵੀ ਪ੍ਰਸ਼ਾਦ ਛਕਣ ਵਾਸਤੇ ਆਪਣੇ ਨਾਲ ਲੰਗਰ ਵਿੱਚ ਲੈ ਆਂਦਾ। ਗੁਰੂ ਜੀ ਪਾਸ ਆਣ ਕੇ ਜਦੋਂ ਕੁਝ ਦਿਨ ਬੀਤ ਗਏ ਤਾਂ ਆਪ ਜੀ ਭਾਈ ਬੁੱਢਾ ਜੀ ਤੋਂ ਆਗਿਆ ਲੈ ਕੇ ਹੋਰ ਸਿੱਖਾਂ ਵਾਂਗੂੰ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ। ਅੰਮ੍ਰਿਤ ਵੇਲੇ ਗੁਰੂ ਜੀ ਵਾਸਤੇ ਜਲ ਦੀਆਂ ਗਾਗਰਾਂ ਲਿਆ ਕੇ ਇਸ਼ਨਾਨ ਕਰਵਾਉਣਾ, ਫਿਰ ਆਪ ਇਕਾਂਤ ਵਿੱਚ ਬੈਠ ਕੇ ਸਿਮਰਨ ਕਰਨਾ। ਸਿਮਰਨ ਤੋਂ ਉੱਠ ਕੇ ਲੰਗਰ ਵਾਸਤੇ ਪਾਣੀ ਲਿਆਉਂਦੇ, ਝਾੜੂ ਦਿੰਦੇ ਅਤੇ ਬਰਤਨ ਮਾਂਜਦੇ। ਆਪ ਜੀ ਸੇਵਾ ਵਿੱਚ ਇੰਨੇ ਤਤਪਰ ਰਹਿੰਦੇ ਕਿ ਆਪ ਜੀ ਨੂੰ ਖਾਣ ਪੀਣ ਤੇ ਪਹਿਨਣ ਦੀ ਵੀ ਕੋਈ ਲਾਲਸਾ ਨਾ ਰਹੀ। ਅਣਥੱਕ ਰਾਤ ਦਿਨ ਸੇਵਾ ਕਰਨ ਕਰਕੇ ਆਪ ਜੀ ਦਾ ਸਰੀਰ ਲਿੱਸਾ ਹੋ ਗਿਆ ਅਤੇ ਸਰੀਰ ਦੇ ਪਹਿਨਣ ਵਾਲੇ ਕੱਪੜੇ ਵੀ ਮਸਤਾਨੇ ਰਹਿੰਦੇ ਸਨ। ਗੁਰੂ ਜੀ ਨੇ ਆਪ ਜੀ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਇੱਕ ਪਰਨਾ ਦਿੱਤਾ, ਜੋ ਆਪ ਜੀ ਨੇ ਗੁਰੂ ਜੀ ਦਾ ਪ੍ਰਸ਼ਾਦ ਸਮਝ ਕੇ ਸਿਰ ਉੱਤੇ ਲਪੇਟ ਲਿਆ। ਆਪ ਜੀ ਤਨ ਕਰਕੇ ਗੁਰੂ ਜੀ ਦੀ ਸੇਵਾ ਅਤੇ ਮਨ ਕਰਕੇ ਗੁਰੂ ਜੀ ਦੇ ਨਾਮ ਦਾ ਚਿੰਤਨ ਕਰਦੇ ਰਹਿੰਦੇ ਸਨ। ਆਪ ਜੀ ਦੀ ਘੋਰ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਜਿਹੜਾ ਪਰਨਾ ਸਾਲ ਦੇ ਸਾਲ ਬਖਸ਼ੀਸ਼ ਕਰਦੇ, ਉਹ ਆਪ ਜੀ ਪਹਿਲਿਆਂ ਉੱਤੇ ਦੀ ਉੱਤੇ ਸਿਰ ਉੱਤੇ ਬੰਨ੍ਹੀ ਜਾਂਦੇ। ਇਸ ਤਰ੍ਹਾਂ ਜਦ 11 ਸਾਲ ਬੀਤ ਗਏ ਤਾਂ ਇਹਨਾਂ ਪਰਨਿਆਂ ਦਾ ਆਪ ਜੀ ਦੇ ਸਿਰ ਉੱਤੇ ਇੱਕ ਵੱਡਾ ਮਨਾਸਾ ਬਣ ਗਿਆ। ਆਪ ਜੀ ਦਾ ਸਰੀਰ ਪਤਲਾ ਤੇ ਮਧਰਾ ਸੀ, ਜੋ ਬਿਰਧ ਅਵਸਥਾ ਦੇ ਕਾਰਨ ਬਹੁਤ ਨਿਰਬਲ ਹੋ ਚੁੱਕਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।